ਵੀ ਉਹ ਕਹਿੰਦੇ ਕੋਈ ਨਹੀਂ, ਅਸੀਂ ਆਪੇ ਦੇਖ ਲਾਂਗੇ, ਮੈਂ ਵੀ ਅਫਸਰ ਹੀ ਹਾਂ। ਤੇ ਮੈਗੀ ਉਹਨਾਂ ਨੇ ਪਿੱਛੇ ਬ- ਡਿੱਗੀ ਤੇ ਰੱਖਤੀ, ਨਾਲ ਗਲਾਸ ਰੱਖ ਲਏ, ਪੈਗ ਲਾਉਣ ਲੱਗ ਗਏ। ਉਹ ਫੇਰ ਜਾ ਕੇ ਉਹਨੇ ਕਿਹਾ ਵੀ ਸਰ ਵੀ ਪੈਗ ਨਾ ਲਾਓ, ਵੀ ਇੱਥੇ ਲਾਊਡ ਨਹੀਂ ਹੈ। ਤੇ ਉਹ ਕਹਿੰਦਾ ਕੋਈ ਗੱਲ ਨਹੀਂ, ਜਦ ਮੈਂ ਤੈਨੂੰ ਕਹਿ ਤਾ ਵੀ ਮੈਂ ਆਪੇ ਦੇਖ ਲਾਂਗਾ। ਤੇ ਇੰਨੇ ਨੂੰ ਪੰਜ ਦਸ ਮਿੰਟ ਬਾਅਦ ਦੂਜੀ ਸਾਈਡ ਤੋਂ ਗੱਡੀਆਂ ਆਈਆਂ ਦੋ ਸਕਾਰਪੀਓ, ਸਿਵਲ 'ਚ ਸੀਗੇ ਸਾਰੇ ਉਹ, ਪਤਾ ਨਹੀਂ ਹੁਣ ਮੁਲਾਜ਼ਮ ਸੀਗੇ ਕੌਣ ਸੀਗੇ। ਉਹ ਸਿਵਲ 'ਚ ਆਏ, ਉਹਨਾਂ ਨੇ ਕਿਹਾ ਸਰ ਗੱਡੀ ਸਾਈਡ ਤੇ ਲਾ ਲਓ। ਇਹਨਾਂ ਦੀ ਤਕਰਾਰਬਾਜੀ ਬਹਿਸਬਾਜੀ ਹੋਣ ਲੱਗ ਗਈ। ਬਾਈ ਇੰਨੇ ਨੂੰ ਪਹਿਲਾਂ ਉਹਦੇ ਮੁੰਡੇ ਨੇ ਹੱਥ ਚੱਕਿਆ ਕਿਸੇ ਦੇ ਇੱਕ ਬੰਦੇ ਦੇ, ਬਾ ਉਹਨਾਂ ਦੀ ਹੱਥੋਂ ਪਾਈ ਹੋ ਕੇ ਪੰਜ ਦਸ ਮਿੰਟ ਬਾਅਦ ਉਹ ਸਾਰੇ ਉਹ ਆਪਣਾ ਚਲੇ ਗਏ, ਆਪਣਾ ਚਲੇ ਗਏ।
ਮਤਲਬ ਜਿਹੜਾ ਬੰਦਾ ਦਾਰੂ ਪੀ ਰਿਹਾ ਸੀ, ਆਪਣੇ ਆਪ ਨੂੰ ਕਰਨਲ ਕਹਿ ਰਿਹਾ ਸੀ, ਉਹਨੇ ਪਹਿਲਾਂ ਮੁੰਡਿਆਂ ਦੇ ਉਹਦੇ ਮੁੰਡੇ ਨੇ ਹੱਥ ਚੱਕਿਆ?
ਉਹਦੇ ਮੁੰਡੇ ਨੇ। ਹਾਂਜੀ ਹਾਂਜੀ ਹਾਂਜੀ।
ਕੋਈ ਵਰਦੀ ਵਰਦੀ ਵਾਲੇ ਤਾਂ ਨਹੀਂ ਸੀ?
ਨਹੀਂ ਨਹੀਂ, ਕੋਈ ਨਹੀਂ ਸੀ, ਸਾਰੇ ਸਿਵਲ 'ਚ ਸੀਗੇ।
ਸਿਵਲ ਦੇ ਵਿੱਚ ਹੀ ਸੀ।
ਹਾਂਜੀ।
ਜਦ ਕਿੰਨੇ ਕੁ ਵਜੇ ਦੀ ਗੱਲ ਹੈ?
ਇਹ ਸਰ ਸਾਢੇ ਬਾਰਾਂ ਇੱਕ ਵਜੇ ਦੀ ਗੱਲ ਹੈ।
ਤੁਸੀਂ ਮੌਕੇ ਤੇ ਉਰੇ ਸੀ?
ਹਾਂਜੀ।
ਕੀ ਨਾਮ ਹੈ ਤੁਹਾਡਾ?
ਮੇਰਾ ਕਰਨ ਜੀ।
ਕਰਨ ਜੀ, ਕੀ ਗੱਲ ਹੋਈ ਸੀ ਉਸ ਰਾਤ ਨੂੰ, ਦੱਸੋਗੇ ਸਾਰੀ ਗੱਲ ਕੀ ਹੋਈ?
ਉਹਦੇ ਨਾਲ ਵੀਰੇ ਗੱਡੀ ਤੇ ਆਏ ਸਿਵਿਕ ਤੇ, ਪਤਾ ਨਹੀਂ ਕਹਿ ਤਾਂ ਵੈਸੇ ਕਰਨਲ ਰਹੇ ਨੇ, ਪਰ ਐਗਜ਼ੈਕਟ ਦੋ ਬੰਦੇ ਸੀਗੇ। ਗੱਡੀ ਆਏ, ਉਹਨਾਂ ਨੇ ਅੱਧੀ ਰੋਡ ਤੇ ਲਾਈ, ਅੱਧੀ ਤੋਂ ਜ਼ਿਆਦਾ, ਤੇ ਉਹਨਾਂ ਨੇ ਮੈਗੀ ਆਰਡਰ ਕੀਤੀ। ਮੈਗੀ ਮੇਰਾ ਬੰਦਾ ਲੈ ਕੇ ਗਿਆ, ਉਹਨੇ ਕਿਹਾ ਵੀ ਵੀ ਸਰ ਗੱਡੀ ਸਾਈਡ ਤੇ ਲਾ ਲਓ, ਵੀ ਵਿੱਚ ਬਹੁਤ ਜ਼ਿਆਦਾ ਲੱਗੀ ਵੀ। ਉਹ ਕਹਿੰਦੇ ਕੋਈ ਨਹੀਂ, ਅਸੀਂ ਆਪੇ ਦੇਖ ਲਾਂਗੇ, ਮੈਂ ਵੀ ਅਫਸਰ ਹੀ ਹਾਂ। ਤੇ ਮੈਗੀ ਉਹਨਾਂ ਨੇ ਪਿੱਛੇ ਬ- ਡਿੱਗੀ ਤੇ ਰੱਖਤੀ, ਨਾਲ ਗਲਾਸ ਰੱਖ ਲਏ, ਪੈਗ ਲਾਉਣ ਲੱਗ ਗਏ। ਉਹ ਫੇਰ ਜਾ ਕੇ ਉਹਨੇ ਕਿਹਾ ਵੀ ਸਰ ਵੀ ਪੈਗ ਨਾ ਲਾਓ, ਵੀ ਇੱਥੇ ਲਾਊਡ ਨਹੀਂ ਹੈ। ਤੇ ਉਹ ਕਹਿੰਦਾ ਕੋਈ ਗੱਲ ਨਹੀਂ, ਜਦ ਮੈਂ ਤੈਨੂੰ ਕਹਿ ਤਾ ਵੀ ਮੈਂ ਆਪੇ ਦੇਖ ਲਾਂਗਾ। ਤੇ ਇੰਨੇ ਨੂੰ ਪੰਜ ਦਸ ਮਿੰਟ ਬਾਅਦ ਦੂਜੀ ਸਾਈਡ ਤੋਂ ਗੱਡੀਆਂ ਆਈਆਂ ਦੋ ਸਕਾਰਪੀਓ, ਸਿਵਲ 'ਚ ਸੀਗੇ ਸਾਰੇ ਉਹ, ਪਤਾ ਨਹੀਂ ਹੁਣ ਮੁਲਾਜ਼ਮ ਸੀਗੇ ਕੌਣ ਸੀਗੇ। ਉਹ ਸਿਵਲ 'ਚ ਆਏ, ਉਹਨਾਂ ਨੇ ਕਿਹਾ ਸਰ ਗੱਡੀ ਸਾਈਡ ਤੇ ਲਾ ਲਓ। ਇਹਨਾਂ ਦੀ ਤਕਰਾਰਬਾਜੀ ਬਹਿਸਬਾਜੀ ਹੋਣ ਲੱਗ ਗਈ। ਬਾਈ ਇੰਨੇ ਨੂੰ ਪਹਿਲਾਂ ਉਹਦੇ ਮੁੰਡੇ ਨੇ ਹੱਥ ਚੱਕਿਆ ਕਿਸੇ ਦੇ ਇੱਕ ਬੰਦੇ ਦੇ, ਬਾ ਉਹਨਾਂ ਦੀ ਹੱਥੋਂ ਪਾਈ ਹੋ ਕੇ ਪੰਜ ਦਸ ਮਿੰਟ ਬਾਅਦ ਉਹ ਸਾਰੇ ਉਹ ਆਪਣਾ ਚਲੇ ਗਏ, ਆਪਣਾ ਚਲੇ ਗਏ।
ਮਤਲਬ ਜਿਹੜਾ ਬੰਦਾ ਦਾਰੂ ਪੀ ਰਿਹਾ ਸੀ, ਆਪਣੇ ਆਪ ਨੂੰ ਕਰਨਲ ਕਹਿ ਰਿਹਾ ਸੀ, ਉਹਨੇ ਪਹਿਲਾਂ ਮੁੰਡਿਆਂ ਦੇ ਉਹਦੇ ਮੁੰਡੇ ਨੇ ਹੱਥ ਚੱਕਿਆ?
ਉਹਦੇ ਮੁੰਡੇ ਨੇ। ਹਾਂਜੀ ਹਾਂਜੀ ਹਾਂਜੀ।
ਕੋਈ ਵਰਦੀ ਵਰਦੀ ਵਾਲੇ ਤਾਂ ਨਹੀਂ ਸੀ?
ਨਹੀਂ ਨਹੀਂ, ਕੋਈ ਨਹੀਂ ਸੀ, ਸਾਰੇ ਸਿਵਲ 'ਚ ਸੀਗੇ।
ਸਿਵਲ ਦੇ ਵਿੱਚ ਹੀ ਸੀ।
ਹਾਂਜੀ।
ਜਦ ਕਿੰਨੇ ਕੁ ਵਜੇ ਦੀ ਗੱਲ ਹੈ?
ਇਹ ਸਰ ਸਾਢੇ ਬਾਰਾਂ ਇੱਕ ਵਜੇ ਦੀ ਗੱਲ ਹੈ।
ਤੁਸੀਂ ਮੌਕੇ ਤੇ ਉਰੇ ਸੀ?
ਹਾਂਜੀ।